ਪਲਾਜ਼ਾ ਜਿਹੜਾ ਉਹ ਬੰਦ ਕਰਤਾ, ਕੀ ਕਹਿਣਾ ਚਾਹੋਗੇ?
ਮਹਾਰਾਜ ਜੀ, ਇੰਨੀ ਕਿਰਪਾ ਬਾਬੇ ਗੁਰੂ ਤੇਗ ਬਹਾਦਰ ਦੀ, ਇਹ ਬੰਦ ਹੀ ਰਵੇ। 2800 ਰੁਪਈਆ ਉਹਦਾ ਵੱਡੀ ਗੱਡੀ ਦਾ, ਤੇ ਇੱਕ ਨਖਰੇ ਕਰਦੇ ਭਾਜੀ ਜਦੋਂ ਆਈਦਾ ਵਾ। ਆਂਦਾ ਇਹ ਭਗਵੰਤ ਮਾਨ ਸਿੰਘ ਜੀ ਬੜੀ ਕਿਰਪਾ ਕਰਾਂਗੇ, ਨੇ ਪਾਣੀ ਕਰ ਦੂੰ, ਉਹ ਕਰ ਦੂੰ। ਆ ਡਰਾਈਵਰਾਂ ਬਾਰੇ ਕੀ ਸੋਚਿਆ ਇੰਨੇ ਨੇ, ਇਹ ਦੱਸੋ ਪਹਿਲਾਂ ਮੈਨੂੰ। ਹੁਣ ਤੁਸੀਂ ਜੀ ਕਹੋਗੇ, ਅਸੀਂ ਤੁਹਾਨੂੰ ਜੀ ਕਹਿਣਾ, ਪਰ ਭਾਜੀ ਨਹੀਂ, ਇੱਥੇ ਇੱਜ਼ਤ ਨਹੀਂ ਡਰਾਈਵਰ ਦੀ ਕਰਦੇ। ਇਹ ਜਿਹੜੀ ਸਰਕਾਰ ਬਣੀ ਆ, ਸਰਕਾਰ ਤੇ ਬਣੀ ਨੇ ਬੇੜਾ ਹੀ ਬਹਾਤਾ ਵਾ। 1 ਰੁਪਈਏ ਦਾ ਡਰਾਈਵਰਾਂ ਪਿੱਛੇ ਕੋਈ ਸੋਚਿਆ ਨਹੀਂ। ਜਿੰਨਾ ਅੰਨ ਦਾਦਾ ਲਿਆ ਕੇ ਤੁਹਾਨੂੰ ਖਵਾਉਣਾ, ਉਹਨਾਂ ਨੂੰ ਆਂਦਾ ਤੁਹਾਡੇ ਕੇਸ ਜਿਹੜੇ ਆਪੇ ਭੁਗਤੋ। ਉਹ ਮੋਦੀ ਨੇ ਜਿਹੜਾ ਕੇਸ ਜਿਹਾ ਲਾਇਆ, ਉਹ ਸਾਡੇ ਭਾਦੀ ਬਿਪਤਾ ਨਿਆਣੇ ਨਿੱਕੇ ਨਿੱਕੇ, ਕਿੱਥੋਂ ਪੈਸਾ ਭਰਨਾ ਬਾਬਾ ਜੀ?
ਨਾਲੇ ਮਰਜ਼ੀ ਨਾਲ ਟੋਲ ਵਧਾਈ ਜਾਂਦੇ ਆ ਜੀ। ਦੋ ਤਿੰਨ ਵਾਰੀ ਪਿਛਲੇ 5-6 ਮਹੀਨਿਆਂ 'ਚ ਵਧਾ ਦਿੱਤੇ ਆ।
ਕਿੰਨਾ ਕੁ ਪੈਸਾ ਜਿਹੜਾ ਉਹ ਇੱਕ ਟਰੱਕ ਵਾਲੇ ਦਾ ਜਿਹੜਾ ਮਹੀਨੇ ਦਾ ਜਾਂ ਜਾਂਦਾ ਸਾਲ ਦਾ?
ਤੇ ਇੱਕ ਤਾਂ ਉੱਦਾਂ ਡੀਜ਼ਲ ਮਹਿੰਗਾ ਹੈ, ਇੱਕ ਟੋਲ ਮਹਿੰਗਾ ਸੀਗਾ, ਤੇ ਡਰਾਈਵਰਾਂ ਨੂੰ ਤਾਂ ਕੁਝ ਬਚਦਾ ਹੀ ਨਹੀਂ ਸੀਗਾ। ਤੇ ਫਿਰ ਟੋਲ ਵੀ ਇਹਨਾਂ ਨੇ ਮਹੀਨਿਆਂ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰੀ ਵਧਾਤਾ, ਇੰਨਾ ਟੋਲ ਹੈ ਹੀ ਨਹੀਂ ਹੋਰ ਪਾਸੇ ਵੀ ਕਿਤੇ ਵੀ।
The unmute ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ ਕੁਲਵਿੰਦਰ ਸਿੰਘ। ਅੱਜ ਅਸੀਂ ਲਾਡੋਵਾਲ ਟੋਲ ਪਲਾਜ਼ਾ ਤੇ ਖੜੇ ਹਾਂ। ਲਾਡੋਵਾਲ ਟੋਲ ਪਲਾਜ਼ਾ ਜਿਸ ਨੂੰ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਕਿਹਾ ਜਾਂਦਾ ਹੈ, ਤਾਂ ਇਸ ਨੂੰ ਪਹਿਲਾਂ ਕਿਸਾਨਾਂ ਦੇ ਵੱਲੋਂ, ਟੈਕਸੀ ਯੂਨੀਅਨਾਂ ਦੇ ਵੱਲੋਂ, ਜਿਹੜਾ ਟਰੱਕ ਯੂਨੀਅਨਾਂ ਦੇ ਵੱਲੋਂ ਉਹ ਪਰਚੀ ਮੁਕਤ ਕੀਤਾ ਗਿਆ ਸੀ, ਪਰ ਹੁਣ ਇਸ ਨੂੰ ਲਗਭਗ ਪਿਛਲੇ 2 ਦਿਨਾਂ ਤੋਂ ਪੱਕੇ ਤੌਰ ਦੇ ਉੱਤੇ ਬੰਦ ਕਰ ਦਿੱਤਾ ਗਿਆ। ਇਸ ਦੇ ਕੈਬਨਾਂ ਦੇ ਉੱਤੇ ਤਰਪਾਲਾਂ ਜਿਹੜੀਆਂ ਨੇ ਉਹ ਤੁਸੀਂ ਪਈਆਂ ਦੇਖ ਸਕਦੇ ਹੋ। ਤਾਂ ਯੂਨੀਅਨਾਂ ਦੇ ਵੱਲੋਂ ਜਿਹੜੀਆਂ ਮੰਗਾਂ ਰੱਖੀਆਂ ਗਈਆਂ ਨੇ, ਪਹਿਲਾਂ ਤੁਹਾਨੂੰ ਉਸ ਦੇ ਉੱਤੇ ਝਾਤ ਮਰਵਾਉਂਦੇ ਹਾਂ ਕਿ ਮੰਗਾਂ ਕੀ ਨੇ। ਮੰਗਾਂ ਜਿਹੜੀਆਂ ਨੇ ਉਹ ਇਹ ਆ ਕਿ ਜਿਹੜਾ ਟੋਲ ਪਲਾਜ਼ਿਆਂ ਦੀਆਂ ਉਹ ਮਿਆਦ ਜਿਹੜੀ ਆ ਉਹ ਖਤਮ ਹੋ ਚੁੱਕੀ ਹੈ, ਤਾਂ ਉਹਨਾਂ ਟੋਲ ਪਲਾਜ਼ਿਆਂ ਨੂੰ ਬੰਦ ਕੀਤਾ ਜਾਣਾ ਚਾਹੀਦਾ। ਬਾਕੀ ਰਹਿੰਦੇ ਟੋਲ ਪਲਾਜ਼ਿਆਂ ਦੇ ਰੇਟ ਜਿਹੜੇ ਨੇ ਉਹ ਘੱਟ ਕੀਤੇ ਜਾਣੇ ਚਾਹੀਦੇ ਨੇ। 20 ਕਿਲੋਮੀਟਰ ਦੀ ਰੇਡੀਏਸ਼ਨ ਦੇ ਅੰਦਰ ਹਰ ਵਹੀਕਲ ਦੇ ਟੋਲ ਜਿਹੜੇ ਨੇ ਉਹ ਮਾਫ ਕੀਤੇ ਜਾਣੇ ਚਾਹੀਦੇ ਆ। ਤਾਂ ਇਹ ਜਿਹੜਾ ਕਿਸਾਨ ਮਜ਼ਦੂਰ ਡਰਾਈਵਰ ਏਕਤਾ ਜਿਹੜਾ ਉਹਨਾਂ ਦੇ ਵੱਲੋਂ, ਟਰੱਕ ਯੂਨੀਅਨ ਦੇ ਵੱਲੋਂ, ਜਗਰਾਉਂ, ਲੁਧਿਆਣਾ, ਜੋ ਵੀ ਜਿਹੜੇ ਨੇੜੇ ਤੇੜੇ ਯੂਨੀਅਨਾਂ ਨੇ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਹੈ। ਤਾਂ ਪਿਛਲੇ ਦਿਨਾਂ ਤਸਵੀਰਾਂ ਆਈਆਂ ਸੀ ਕਿ ਇਸ ਨੂੰ ਮੁਕੰਮਲ ਤੌਰ ਦੇ ਉੱਤੇ, ਪੱਕੇ ਤੌਰ ਦੇ ਉੱਤੇ ਬੰਦ ਕਰਵਾ ਦਿੱਤਾ ਗਿਆ। ਤਾਂ ਰੇਟ ਵੀ ਦੱਸਾਂਗੇ ਤੁਹਾਨੂੰ ਜਿਸ ਕਰਕੇ ਇਸ ਨੂੰ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਕਿਹਾ ਜਾਂਦਾ। ਤਾਂ ਆ ਕੈਬਨਾਂ ਦੇ ਉੱਤੇ ਜਿਹੜਾ ਪ੍ਰਵਿੰਦਰ ਜੀ ਉਹਨਾਂ ਨੂੰ ਕਹੂੰਗਾ ਕਿ ਇੱਕ ਵਾਰ ਸ਼ਾਟ ਮਾਰ ਕੇ ਦਿਖਾ ਦਿੱਤੇ ਜਾਣ।
ਆ ਕੈਬਨਾਂ ਦੇ ਉੱਤੇ ਜਿਹੜਾ ਹੈ ਉਹ ਪੱਕੇ ਤੌਰ ਦੇ ਉੱਤੇ ਬੰਦ ਕਰਕੇ ਤਰਪਾਲਾਂ ਜਿਹੜੀਆਂ ਨੇ ਉਹ ਪਾ ਦਿੱਤੀਆਂ ਗਈਆਂ ਨੇ। ਤਾਂ ਰੇਟ ਜਿਹੜੇ ਨੇ, ਰੇਟ ਕੀ ਨੇ, ਰੇਟ ਤੁਹਾਨੂੰ ਉਹ ਰੇਟ ਦੇ ਉੱਤੇ ਵੀ ਪ੍ਰਵਿੰਦਰ ਜੀ ਨੂੰ ਕਹੂੰਗਾ ਵੀ ਇੱਕ ਵਾਰ ਜ਼ਰੂਰ ਜਿਹੜਾ ਕੈਮਰੇ ਨੂੰ ਜ਼ੂਮ ਕਰਕੇ ਦਿਖਾਇਆ ਜਾਵੇ ਕਿ ਕਾਰ, ਜੀਪ, ਵੈਨ ਦਾ LMV ਜਿਹੜੀ ਹੈ ਉਸ ਦਾ ਰੇਟ ਜਿਹੜਾ ਇੱਕ ਪਾਸੇ ਦਾ, ਜੇਕਰ ਤੁਸੀਂ ਯਾਤਰਾ ਕਰਨੀ ਹੈ, ਭਾਵ ਲੰਘਣਾ ਇੱਥੋਂ, ਤਾਂ 220 ਰੁਪਏ ਆ, ਤੇ ਜੇਕਰ ਤੁਸੀਂ ਆਉਣ ਜਾਣ ਕਰਨਾ ਤਾਂ 330 ਰੁਪਏ ਆ, ਤੇ ਜੇਕਰ ਤੁਸੀਂ ਮਹੀਨੇ ਦਾ ਜਿਹੜਾ ਪਾਸ ਬਣਾਉਣਾ ਹੈ ਤਾਂ ਉਹ ਜਿਹੜਾ 7360 ਰੁਪਏ ਦਾ। ਤੇ ਦੂਜੇ ਪਾਸੇ ਜਿਹੜਾ ਮਿੰਨੀ ਬੱਸ ਜਾਂ LCV ਜਾਂ LGV ਜਿਹੜੀ ਗੱਡੀਆਂ ਨੇ, ਉਹਨਾਂ ਦਾ 355 ਰੁਪਏ ਇੱਕ ਪਾਸੇ ਦਾ ਤੇ 535 ਰੁਪਏ ਉਹ ਜਿਹੜਾ ਆਉਣ ਜਾਣ ਦਾ ਖਰਚਾ ਹੈ। ਤੇ ਜੇਕਰ ਮਹੀਨੇ ਦਾ ਪਾਸ ਬਣਵਾਉਣਾ ਤਾਂ 11,885 ਰੁਪਏ ਹੋ ਗਿਆ। ਜੇਕਰ ਤੁਸੀਂ ਇੱਥੋਂ ਬੱਸ ਜਾਂ ਟਰੱਕ ਲੈ ਕੇ ਲੰਘ ਰਹੇ ਹੋ, ਕਿਉਂਕਿ ਜ਼ਿਆਦਾਤਰ ਟਰੱਕ ਜਿਹੜੇ ਨੇ ਉਹ ਲੰਘਦੇ ਨੇ ਇਸ ਰੋਡ ਦੇ ਉੱਤੇ, NH 44 ਆ, ਤਾਂ ਟਰੱਕਾਂ ਦੇ ਰੇਟ ਜਿਹੜੇ ਨੇ ਉਹ 745 ਰੁਪਏ ਇੱਕ ਪਾਸੇ ਦਾ। ਜੇਕਰ ਤੁਸੀਂ ਇੱਥੋਂ ਟਰੱਕ ਲੈ ਕੇ ਲੰਘ ਰਹੇ ਹੋ, ਭਾਵ ਜੇ ਜਲੰਧਰ ਤੋਂ ਹੀ ਤੁਰੇ ਹੋ, ਤਾਂ ਲੁਧਿਆਣੇ ਪਹੁੰਚਣ ਤੋਂ ਪਹਿਲਾਂ ਤੁਹਾਨੂੰ 745 ਰੁਪਏ ਇਸ ਜਗ੍ਹਾ ਦੇ ਉੱਤੇ ਦੇਣੇ ਪੈਣਗੇ। ਤਾਂ ਜੇਕਰ ਤੁਸੀਂ ਆਉਣ ਜਾਣ ਕਰਨਾ ਤਾਂ 1120 ਰੁਪਏ, ਭਾਵ ਜੇ ਤੁਸੀਂ ਇਕੱਠੀ ਪਰਚੀ ਕਟਵਾਉਂਦੇ ਹੋ ਤਾਂ 1120 ਰੁਪਏ ਤੁਹਾਨੂੰ ਦੇਣੇ ਪੈਣਗੇ ਤੇ 24,905 ਰੁਪਏ ਜਿਹੜੇ ਨੇ ਉਹ ਤੁਹਾਨੂੰ ਮਹੀਨੇ ਦੇ ਪਾਸ ਦੇ ਮਿਲ ਸਕਦੇ, ਦੇਣੇ ਪੈ ਸਕਦੇ ਨੇ। ਤਾਂ ਉਸ ਤੋਂ ਬਾਅਦ ਜਿਹੜਾ 3 ਐਕਸਲ ਕਮਰਸ਼ੀਅਲ ਵਹੀਕਲ ਜਿਹੜਾ ਉਹਦੇ 815, ਤਾਂ HC M E M E M B ਜਿਹੜਾ 6 ਤੋਂ 4 ਤੋਂ 6 ਜਿਹੜਾ ਐਕਸਲ ਜਿਹਨੂੰ ਕਿਹਾ ਜਾਂਦਾ ਹੈ, ਭਾਵ ਵੱਡੇ, ਜੇਕਰ ਤੁਸੀਂ 4 ਤੋਂ 6 ਧੁਰੇ ਵਾਲੇ ਵਾਹਨ ਜਿਹੜੇ ਆ ਜੇ ਇੱਥੋਂ ਲੈ ਕੇ ਲੰਘਦੇ ਹੋ ਤਾਂ ਤੁਹਾਨੂੰ 1170 ਰੁਪਏ ਇੱਕ ਪਾਸੇ ਦੇ ਤੇ 1755 ਰੁਪਏ ਇੱਕ ਪਾਸੇ ਦੇ। ਓਵਰਸਾਈਜ਼ਡ ਵਹੀਕਲ ਜਿਹੜਾ, ਭਾਵ ਜੇਕਰ ਤੁਸੀਂ ਤੁਹਾਡੇ ਕੋਲੇ ਸਾਈਜ਼ ਵੱਡੇ ਸਾਈਜ਼ ਵਾਲਾ ਵਹੀਕਲ ਹੈ ਤਾਂ ਜਾਂ ਕੋਈ ਲੰਬਾ ਵਹੀਕਲ ਹੈ, ਤਾਂ ਉਹ ਉਸਦੇ 1425 ਰੁਪਏ ਤੁਹਾਨੂੰ ਇੱਕ ਪਾਸੇ ਦੇ ਦੇਣੇ ਪੈ ਸਕਦੇ ਨੇ। 2140 ਰੁਪਏ ਜਿਹੜੇ ਆ ਉਹ ਆਉਣ ਜਾਣ ਦੇ ਜੇਕਰ ਤੁਸੀਂ ਪਰਚੀ ਕਟਵਾਉਂਦੇ ਹੋ ਉਸਦੇ, ਤੇ ਨਹੀਂ 47,545 ਰੁਪਏ ਜਿਹੜੇ ਆ ਉਹ ਤੁਹਾਨੂੰ ਮਹੀਨੇ ਦੇ ਪਾਸ ਦੇ ਜਿਹੜੇ ਆ ਉਹ ਮਿਲ ਸਕਦੇ ਆ, ਦੇਣੇ ਪੈ ਸਕਦੇ ਆ। ਤਾਂ ਹੁਣ ਇਹ ਇਸ ਕਾਰਨਾਂ ਕਰਕੇ ਜਿਹੜਾ ਇਸ ਨੂੰ ਸਭ ਤੋਂ ਮਹਿੰਗਾ ਟੋਲ ਪਲਾਜ਼ਾ, ਖਾਸ ਕਰਕੇ ਜੇਕਰ ਦਿੱਲੀ ਤੋਂ ਅੰਮ੍ਰਿਤਸਰ ਤੱਕ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਕਰਨਾਲ ਦੇ ਟੋਲ ਪਲਾਜ਼ੇ ਤੋਂ ਬਾਅਦ। ਤਾਂ ਲਾਡੋਵਾਲ ਟੋਲ ਪਲਾਜ਼ੇ ਨੂੰ ਹੁਣ ਬੰਦ ਕਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕੋਈ ਵੀ ਮੁਲਾਜ਼ਮ ਨਹੀਂ, ਇੱਥੇ ਜਿਹੜੇ ਕੈਬਨ ਨੇ ਉਹਨਾਂ ਦੇ ਉੱਤੇ ਤਰਪਾਲਾਂ ਪਾ ਦਿੱਤੀਆਂ ਗਈਆਂ ਨੇ, ਤਾਂ ਕੋਈ ਵੀ ਮੁਲਾਜ਼ਮ ਤੁਹਾਨੂੰ ਦਿਖਾਈ ਨਹੀਂ ਦੇਗਾ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਹੀਕਲ ਜਿਹੜੇ ਆ ਉਹ ਇਸੇ ਤਰ੍ਹਾਂ ਲੰਘ ਰਹੇ ਨੇ, ਕੋਈ ਬੂਮ ਬੈਰੀਅਰ ਇੱਥੇ ਨਹੀਂ ਹੈ। ਤਾਂ ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਰਿਪੋਰਟ ਆਈ, ਬੂਮ ਬੈਰੀਅਰ ਵੀ ਜਿਹੜੇ ਇੱਥੇ ਤੁਸੀਂ ਆ ਦੇਖ ਸਕਦੇ ਹੋ, ਬੂਮ ਬੈਰੀਅਰ ਨਹੀਂ ਕਿਸੇ ਵੀ ਕੈਬਨ ਦੇ ਅੱਗੇ। ਸਾਰੇ ਕੈਬਨਾਂ ਤੋਂ ਜਿਹੜਾ ਬੂਮ ਬੈਰੀਅਰ ਹਟਾ ਦਿੱਤੇ ਗਏ ਨੇ। ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤਰਪਾਲ ਜਿਹੜੀ ਹੈ ਉਹ ਪਈਆਂ ਹੋਈਆਂ ਨੇ ਦੁਆਬਾ ਦੀਆਂ, ਬੀਕੇਯੂ ਦੁਆਬਾ ਯੂਨੀਅਨ ਜਿਹੜੀ ਹੈ ਉਹਨਾਂ ਦੇ ਵੱਲੋਂ ਤੇ ਇੱਥੋਂ ਦੀਆਂ ਜਿਹੜੀਆਂ ਟੈਕਸੀ ਯੂਨੀਅਨਾਂ ਨੇ ਉਹਨਾਂ ਦੇ ਵੱਲੋਂ। ਤਾਂ ਲਾਈਨਾਂ ਸਾਰੀਆਂ ਬੰਦ ਨੇ, ਭਾਵ ਫ੍ਰੀ ਦੇ ਵਿੱਚ ਜਿਹੜਾ ਲੋਕ ਲੰਘ ਰਹੇ ਨੇ। ਤਾਂ ਹਾਲਾਂਕਿ ਇਹ ਬਹੁਤ ਮਹਿੰਗਾ ਟੋਲ ਪਲਾਜ਼ਾ ਮੰਨਿਆ ਜਾਂਦਾ ਤੇ ਹੁਣ ਲੋਕਾਂ ਨੂੰ, ਆਮ ਜਿਹੜੇ ਯਾਤਰੀ ਨੇ ਉਹਨਾਂ ਨੂੰ ਰਾਹਤ ਜ਼ਰੂਰ ਹੈਗੀ ਹੈ ਕਿ ਉਹਨਾਂ ਨੂੰ ਟੋਲ ਨਹੀਂ ਦੇਣਾ ਪੈ ਰਿਹਾ ਸਭ ਤੋਂ ਮਹਿੰਗੇ ਟੋਲ ਪਲਾਜ਼ੇ ਦਾ। ਪਰ ਦੂਜੇ ਪਾਸੇ ਇਸ ਦਾ ਇੱਕ ਹੋਰ ਪੱਖ ਵੀ ਹੈ। ਹੋਰ ਪੱਖ ਇਹ ਹੈ ਕਿ NHAI, National Highway Authority of India ਨੂੰ ਜਿਹੜਾ ਹੈ ਵੱਡਾ ਘਾਟਾ ਪੈ ਰਿਹਾ ਹੈ। ਜੇ ਤਾਂ ਪਿਛਲੇ 20-22 ਦਿਨਾਂ ਤੋਂ ਇਹ ਜਿਹੜਾ ਟੋਲ ਪਲਾਜ਼ਾ ਉਹ ਪਰਚੀ ਮੁਕਤ ਹੈ ਤੇ ਹੁਣ ਪੱਕੇ ਤੌਰ ਤੇ ਬੰਦ ਕਰ ਦਿੱਤਾ ਗਿਆ। ਤਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਰਿਪੋਰਟ ਆਈ ਸੀ ਕਿ 10 ਦਿਨਾਂ ਦੇ ਵਿੱਚ 8 ਕਰੋੜ ਤੋਂ ਵੱਧ ਦਾ ਜਿਹੜਾ ਉਹ ਇਸ ਨੂੰ ਨੁਕਸਾਨ NHAI ਨੂੰ ਹੋਇਆ। ਤਾਂ ਹੁਣ ਕਰੋੜਾਂ ਰੁਪਏ ਦਾ ਨੁਕਸਾਨ ਜ਼ਰੂਰ ਹੋਇਆ। ਹਾਲਾਂਕਿ ਜੋ ਮੰਗਾਂ ਨੇ ਉਹ ਮੰਗਾਂ ਸਿਰਫ ਇਹ ਸੀ ਕਿ ਤੁਹਾਨੂੰ ਰੇਟ ਜਿਹੜੇ ਆ ਘਟਾਉਣੇ ਚਾਹੀਦੇ ਨੇ, ਤਾਂ ਹੋਰ ਜਿਹੜੇ ਜਿਨ੍ਹਾਂ ਦੀ ਮਿਆਦ ਪੂਰੀ ਹੋ ਚੁੱਕੀ ਹੈ ਉਹ ਟੋਲ ਪਲਾਜ਼ੇ ਬੰਦ ਕਰਨੇ ਚਾਹੀਦੇ ਨੇ। ਤਾਂ ਇਸ ਦੇ ਉੱਤੇ ਬਹੁਤ ਸਾਰੇ ਟੋਲ ਪਲਾਜ਼ੇ ਨੇ, ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਤੱਕ ਬਹੁਤ ਸਾਰੇ ਟੋਲ ਪਲਾਜ਼ੇ ਨੇ। ਕਰਨਾਲ ਦੇ ਟੋਲ ਪਲਾਜ਼ੇ ਨੂੰ ਇਸ ਤੋਂ ਜਿਹੜਾ ਦੂਜੇ ਨੰਬਰ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਮੰਨਿਆ ਜਾਂਦਾ ਤੇ ਇਸੇ ਰੋਡ ਦੇ ਉੱਤੇ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਲਾਡੋਵਾਲ ਟੋਲ ਪਲਾਜ਼ਾ ਹੈ ਤੇ ਜਿਸ ਨੂੰ ਸਭ ਤੋਂ ਮਹਿੰਗਾ ਮੰਨਿਆ ਜਾਂਦਾ। ਸਭ ਤੋਂ ਵੱਧ ਪਰਚੀ ਲੋਕਾਂ ਨੂੰ ਇਸੇ ਜਗ੍ਹਾ ਦੇ ਉੱਤੇ ਟੈਕਸ ਦੇਣਾ ਪੈਂਦਾ। ਹੁਣ ਉਹ ਟੈਕਸ ਲੋਕ ਨਹੀਂ ਦੇ ਰਹੇ, ਫ੍ਰੀ ਦੇ ਵਿੱਚ ਲੋਕ ਲੰਘ ਰਹੇ ਨੇ। ਇਸ ਨੂੰ ਲੈ ਕੇ ਹੁਣ ਤੱਕ ਕਿੰਨਾ ਨੁਕਸਾਨ ਹੋਇਆ ਇਸ ਦੇ ਬਾਰੇ ਵੀ ਗੱਲ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ NHAI ਦੇ ਅਧਿਕਾਰੀਆਂ ਦੇ ਕੋਲੋਂ। ਪਰ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੁਣ ਬੰਦ ਹੋ ਚੁੱਕਾ ਹੈ। ਤਰਪਾਲਾਂ ਪਈਆਂ ਹੋਈਆਂ ਨੇ, ਕੈਬਨ ਬੰਦ ਨੇ, ਕੈਬਨਾਂ ਦੇ ਵਿੱਚ ਕੋਈ ਵੀ ਮੁਲਾਜ਼ਮ ਨਹੀਂ, ਸਮਾਨ ਤੱਕ ਉਸ ਦੇ ਵਿੱਚ ਨਹੀਂ ਹੈ। ਤਾਂ ਟੋਲ ਪਲਾਜ਼ਾ ਫ੍ਰੀ ਹੋਇਆ ਤਾਂ ਡਰਾਈਵਰ ਜਿਹੜੇ ਨੇ, ਟਰੱਕ ਡਰਾਈਵਰ ਜਿਨ੍ਹਾਂ ਨੂੰ ਟੋਲ ਟੈਕਸ ਜਿਹੜਾ ਦੇਣਾ ਪੈਂਦਾ ਸੀ, ਉਹਨਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਟੋਲ ਜਿਹੜਾ ਹੁਣ ਫ੍ਰੀ ਹੋਇਆ, ਬੰਦ ਕਰ ਦਿੱਤਾ ਕਿਸਾਨਾਂ ਦੇ ਵੱਲੋਂ, ਟੈਕਸੀ ਯੂਨੀਅਨ, ਟਰੱਕ ਯੂਨੀਅਨਾਂ ਵੱਲੋਂ, ਤਾਂ ਰਾਹਤ ਹੈਗੀ? ਕੀ ਲੱਗ ਰਿਹਾ ਤੁਹਾਨੂੰ?
ਰਾਹਤ ਤਾਂ ਹੈਗੀ ਆ ਜੀ, ਵਧੀਆ ਜੀ।
ਬਹੁਤ ਵਧੀਆ।
ਤਾਂ
ਤੇ
ਹਾਂਜੀ।
ਕਿਹਾ ਜਾਂਦਾ ਕਿ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਇਹ, ਤਾਂ ਉਹ ਤੁਸੀਂ ਬਾਹਰ ਵੀ ਜਾਂਦੇ ਹੋਵੋਗੇ, ਇੰਨੀ ਪਰਚੀ ਹੈਗੀ ਕਿਸੇ ਦੀ?
ਨਹੀਂ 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 ਜੀ ਨਹੀਂ।
ਜਿੰਨਾ ਲੱਖਾਂ ਰੁਪਈਆ ਭਾਜੀ ਇਹਨਾਂ ਨੂੰ ਦੇਣਾ ਪੈਂਦਾ ਸੀ ਉਹ ਬਚੂਗਾ।
ਹਾਂ, ਨਾਲੇ ਮਰਜ਼ੀ ਨਾਲ ਟੋਲ ਵਧਾਈ ਜਾਂਦੇ ਆ ਜੀ। ਦੋ ਤਿੰਨ ਵਾਰੀ ਪਿਛਲੇ 5-6 ਮਹੀਨਿਆਂ 'ਚ ਵਧਾ ਦਿੱਤੇ ਆ। ਹਾਂਜੀ
ਤਾਂ ਹੁਣ ਰਾਹਤ ਆ?
ਹਾਂਜੀ ਹਾਂਜੀ ਸਰ।
ਜਿੰਨਾ ਲੱਖਾਂ ਰੁਪਈਆ ਇਹਨਾਂ ਨੂੰ ਦੇਣਾ ਪੈਂਦਾ ਸੀ ਉਹ ਬਚੂਗਾ।
ਹਾਂ।
ਤਾਂ ਕਹਿ ਰਹੇ ਆ ਕਿ ਲੱਖਾਂ ਰੁਪਈਆ ਜਿਹੜਾ ਦੇਣਾ ਪੈਂਦਾ ਸੀ ਉਹ ਉਸ ਦੀ ਬਚਤ ਹੋਊਗੀ। ਤਾਂ ਕੀ ਕਹਿਣਾ ਚਾਹੁੰਦੇ ਹੋ? ਤਾਂ ਕੀ ਕਿੰਨਾ ਕੁ ਪੈਸਾ ਜਿਹੜਾ ਉਹ ਇੱਕ ਟਰੱਕ ਵਾਲੇ ਦਾ ਜਿਹੜਾ ਮਹੀਨੇ ਦਾ ਜਾਂ ਜਾਂਦਾ ਸਾਲ ਦਾ?
ਜਿੱਦਾਂ ਭਾਜੀ ਆਪਣੇ ਹੈ ਨਾ, ਜਿੱਦਾਂ ਗੱਡੀਆਂ ਦਾ ਲੱਖਾਂ ਰੁਪਈਆ ਸੀ ਨਾ ਜਿਹੜਾ ਜਾਂਦਾ ਸੀਗਾ ਇਹਨਾਂ ਨੂੰ ਟੋਲ ਵਾਲਿਆਂ ਨੂੰ, ਅਤੇ ਉਹ ਸਾਡਾ ਬਚੂਗਾ ਜੀ। ਅਤੇ ਇੱਕ ਤਾਂ ਉੱਦਾਂ ਡੀਜ਼ਲ ਮਹਿੰਗਾ ਹੈ, ਇੱਕ ਟੋਲ ਮਹਿੰਗਾ ਸੀਗਾ, ਅਤੇ ਡਰਾਈਵਰਾਂ ਨੂੰ ਤਾਂ ਕੁਛ ਬਚਦਾ ਹੀ ਨਹੀਂ ਸੀਗਾ, ਅਤੇ ਉਹੀ ਫਿਰ ਕੁਛ ਨਾ ਕੁਛ ਗੱਡੀਆਂ ਨੂੰ ਬਚੂਗਾ ਜੀ, ਠੀਕ ਨਹੀਂ? ਅਤੇ ਫਿਰ ਟੋਲ ਵੀ ਇਹਨਾਂ ਨੇ ਮਹੀਨਿਆਂ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰੀ ਵਧਾ ਤਾ, ਇੰਨਾ ਟੋਲ ਹੈ ਹੀ ਨਹੀਂ ਹੋਰ ਪਾਸੇ ਵੀ ਕਿਤੇ ਵੀ। ਹਾਂਜੀ।
ਤਾਂ ਟੋਲ ਇਹਨਾਂ ਤੋਂ ਟੋਲ ਤੋਂ ਰਾਹਤ ਜ਼ਰੂਰ ਹੈਗੀ ਆ, ਟੈਕਸ ਜਿਹੜਾ ਕਿ ਦੇਣਾ ਪੈਂਦਾ ਸੀ ਉਸ ਤੋਂ ਜ਼ਰੂਰ ਰਾਹਤ ਹੈ। ਤਾਂ NHAI ਦੇ ਅਧਿਕਾਰੀਆਂ ਕੋਲੋਂ ਵੀ ਜਾ ਕੇ ਗੱਲ ਕਰਾਂਗੇ ਤੇ ਉਹਨਾਂ ਦੇ ਕੋਲੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕੁਝ ਜਿਹੜਾ ਉਹਨਾਂ ਦਾ ਕੀ ਪੱਖ ਹੈਗਾ ਵੀ ਟੋਲ ਪਲਾਜ਼ਾ ਫ੍ਰੀ ਹੋਇਆ, ਰਾਹਤ ਹੈਗੀ ਕੀ?
ਬਹੁਤ ਰਾਹਤ ਹੈ ਭਾਜੀ, ਬਹੁਤ ਰਾਹਤ ਹੈ, ਬਹੁਤ ਰਾਹਤ ਹੈ ਪੱਕਾ।
ਖੁਸ਼ ਨੇ ਡਰਾਈਵਰ, ਖੁਸ਼ ਨੇ ਖਾਸੇ?
ਬਹੁਤ ਖੁਸ਼ ਨੇ, ਬਹੁਤ ਖੁਸ਼ ਨੇ, ਬਹੁਤ ਖੁਸ਼ ਨੇ, ਹਾਂਜੀ।
ਪੁੱਛ ਰਹੇ ਆ ਕਿ ਕਿਸ ਤਰ੍ਹਾਂ ਰਾਹਤ ਹੈਗੀ ਆ।
ਵਾਹਿਗੁਰੂ ਜੀ ਕੀ ਫਤਿਹ।
ਟੋਲ ਪਲਾਜ਼ਾ ਜਿਹੜਾ ਉਹ ਬੰਦ ਕਰਤਾ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਹਾਂਜੀ ਮਹਾਰਾਜ ਜੀ, ਇੰਨੀ ਕਿਰਪਾ ਬਾਬੇ ਗੁਰੂ ਤੇਗ ਬਹਾਦਰ ਦੀ, ਇਹ ਬੰਦ ਹੀ ਰਵੇ, ਇਹ ਸਿਆਪਾ ਬੰਦ ਹੀ ਰਵੇ। ਕਿੱਥੇ ਗਰੀਬ ਆਦਮੀ ਕਿਸੇ ਕੋਈ ਨਾ ਸਾਡਾ 22-2200 ਰੁਪਈਆ ਲੈਂਦੇ ਸਾਡੇ ਕੋਲ। ਤੇ ਨਾਲੇ ਇਹ ਕੰਮ ਜਿਹੜਾ ਕਿਸਾਨ ਏਕਤਾ ਜਿੰਦਾਬਾਦ ਹੀ ਰਹਿਣੀ ਤੇ ਜਿੰਦਾਬਾਦ ਹੈਗੀ ਆ। ਹਾਂ, 2800 ਰੁਪਈਆ ਉਹਦਾ ਵੱਡੀ ਗੱਡੀ ਦਾ। ਤੇ ਇੱਕ ਨਖਰੇ ਕਰਦੇ ਭਾਜੀ ਜਦੋਂ ਆਈਦਾ ਵਾ, ਇਹ ਦੀਵਾਨੀ ਦੀਵਾਨੀ ਦੇ ਬੰਦੇ ਨਹੀਂ ਜਿਹੜੇ ਰੱਖੇ ਨਾ, ਤੇ ਡਰਾਈਵਰ ਦੀ ਕੋਈ ਵੈਲਿਊ ਨਹੀਂ ਸਮਝਦੇ। ਤੁਸੀਂ ਦੁਬਈ ਜਾਓ, ਹੋਰ ਕਿਸੇ ਕੰਟਰੀ ਜਾਓ, ਇੰਨੀ ਇੱਜ਼ਤ ਵਾ ਡਰਾਈਵਰ ਦੀ, ਇੱਥੇ ਕੋਈ ਵੈਲਿਊ ਨਹੀਂ ਡਰਾਈਵਰ ਦੀ। ਉਹ ਇਹ ਕਹਿ ਕੇ ਕਮਾਉਂਦੇ ਆ। ਹੁਣ ਤੁਸੀਂ ਜੀ ਕਹੋਗੇ, ਅਸੀਂ ਤੁਹਾਨੂੰ ਜੀ ਕਹਿਣਾ, ਪਰ ਭਾਜੀ ਨਹੀਂ, ਇੱਥੇ ਇੱਜ਼ਤ ਨਹੀਂ ਡਰਾਈਵਰ ਦੀ ਕਰਦੇ। ਇਹ ਜਿਹੜੀ ਸਰਕਾਰ ਬਣੀ ਆ, ਸਰਕਾਰ ਤੇ ਬਣੀ ਨੇ ਬੇੜਾ ਹੀ ਬਹਾਤਾ ਵਾ। ਆਂਦਾ ਇਹ ਭਗਵੰਤ ਮਾਨ ਸਿੰਘ ਜੀ ਬੜੀ ਕਿਰਪਾ ਕਰਾਂਗੇ, ਨੇ ਪਾਣੀ ਕਰ ਦੂੰ, ਉਹ ਕਰ ਦੂੰ। ਆਹ ਡਰਾਈਵਰਾਂ ਬਾਰੇ ਕੀ ਸੋਚਿਆ ਇਹਨੇ ਨੇ, ਇਹ ਦੱਸੋ ਪਹਿਲਾਂ ਮੈਨੂੰ। 1 ਰੁਪਈਏ ਦਾ ਡਰਾਈਵਰਾਂ ਪਿੱਛੇ ਕੋਈ ਸੋਚਿਆ ਨਹੀਂ। ਜਿੰਨਾ ਅੰਨਦਾਤਾ ਲਿਆ ਕੇ ਤੁਹਾਨੂੰ ਖਵਾਉਣਾ, ਉਹਨਾਂ ਨੂੰ ਆਂਦਾ ਤੁਹਾਡੇ ਕੇਸ ਜਿਹੜੇ ਆਪੇ ਭੁਗਤੋ। ਉਹ ਮੋਦੀ ਨੇ ਜਿਹੜਾ ਕੇਸ ਜਿਹਾ ਲਾਇਆ, ਉਹ ਸਾਡੇ ਭਾਦੀ ਬਿਪਤਾ ਨਿਆਣੇ ਨਿੱਕੇ ਨਿੱਕੇ, ਕਿੱਥੋਂ ਪੈਸਾ ਭਰਨਾ ਬਾਬਾ ਜੀ? ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।